ਕੀ ਅਪੀਲ ਕਰਨਗੇ ਤਰਨਤਾਰਨ ਵਾਸੀਆਂ ਨੂੰ?
ਅਪੀਲ ਇਹੋ ਹੀ ਆ ਮੇਰੀ ਤਰਨਤਾਰਨ ਦੇ ਵੋਟਰਾਂ ਸਪੋਰਟਰਾਂ ਨੂੰ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਵੀ ਜਿਹਦੀ ਸਰਕਾਰ ਆ ਉਹਦੇ ਕੌਂਸਲਰ ਬਣਾਓ, ਉਹਦਾ ਪ੍ਰਧਾਨ ਬਣੂਗਾ, ਸ਼ਹਿਰ ਦੀ ਡਿਵੈਲਪਮੈਂਟ ਹੋਊਗੀ। ਗੁਰੂ ਦਾ ਘਰ ਆ, ਗੁਰੂ ਦੀ ਨਗਰੀ ਆ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬੜੀ ਮਿਹਰ ਆ ਤਰਨਤਾਰਨ ਜ਼ਿਲ੍ਹੇ ਤੇ, ਤਰਨਤਾਰਨ ਹਲਕੇ ਤੇ, ਤਰਨਤਾਰਨ ਸ਼ਹਿਰ ਤੇ, ਕਿਉਂਕਿ ਦੂਰੋਂ ਦੂਰੋਂ ਲੋਕ ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ। ਤੇ ਗੁਰੂ ਦੀ ਨਗਰੀ ਨੂੰ ਜੇ ਚਾਹੁੰਦੇ ਹੋ ਕਿ ਵਿਕਾਸ ਪੱਖੋਂ ਇੱਕ ਨੰਬਰ ਤੇ ਜਾਵੇ ਤੇ ਤਗੜੇ ਹੋ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਓ, ਕਿਉਂਕਿ ਸਰਕਾਰ ਹੀ ਗ੍ਰਾਂਟਾਂ ਦੇ ਸਕਦੀ ਆ। ਜਿਹਦੀ ਸਰਕਾਰ ਉਹਦੀ ਨਗਰ ਕੌਂਸਲ ਬਣੂ ਤੇ ਸਾਡੇ ਸ਼ਹਿਰ ਦਾ ਵਿਕਾਸ। ਤਰਨਤਾਰਨ ਨਗਰ ਕੌਂਸਲ ਦੀ ਇਲੈਕਸ਼ਨ ਅਕਾਲੀਆਂ ਤੇ ਕਾਂਗਰਸੀਆਂ ਰਲ ਕੇ ਸਟੇ ਕਰਾਈ ਸੀ। ਪਿਛਲੇ 8 ਸਾਲਾਂ ਤੋਂ ਇਲੈਕਸ਼ਨ ਹੀ ਨਹੀਂ ਇੱਥੇ ਹੋਈ ਤੇ ਸ਼ਹਿਰ ਦਾ ਵਿਕਾਸ ਕੀ ਹੋਣਾ ਸੀ? ਪ੍ਰਬੰਧਕ ਲਾ ਕੇ ਜਿਹੜੇ ਪੈਸੇ ਹੁੰਦੇ ਸੀ, ਉਹ ਇਹ ਆਪ ਕਢਾ ਕਢੂ ਕੇ ਖਾ ਪੀ ਜਾਂਦੇ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਸਟੇ ਸਾਡੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਜਿਹੜੇ ਐਡਵੋਕੇਟ ਜਨਰਲ ਦੇ ਵਕੀਲ ਆ, ਉਹਨਾਂ ਨੂੰ ਕਹਿ ਕੇ ਢੁਕਵਾਂ ਜਵਾਬ ਦੇ ਕੇ ਸਟੇ ਤੁੜਾਇਆ ਤੇ ਤਾਂ ਹੀ ਇਲੈਕਸ਼ਨ ਹੋਣ ਡਈ ਆ। ਤੇ ਸੰਗਤ ਨੂੰ ਵੀ ਮੈਂ ਬੇਨਤੀ ਕਰਦਾ, ਜਿਹੜੀ ਸਰਕਾਰ ਨੇ ਸਟੇ ਤੁੜਾਇਆ, ਉਹਨਾਂ ਦੀ ਮਨਸ਼ਾ ਵਾ ਤਰਨਤਾਰਨ ਸ਼ਹਿਰ ਗੁਰੂ ਦੀ ਨਗਰੀ 'ਚ ਵਿਕਾਸ ਨੇ ਮੋਹਰ ਲਾਉਣੀ ਨਾ ਐਮਸੀ ਨੇ ਲਾਉਣੀ, ਮੁੜ ਕੇ ਬਿਜਲੀ ਦਫ਼ਤਰ ਜਾਣਾ, ਅਫਸਰ ਨਾਲ ਗੱਲ ਸੁਣਨੀ। ਤੇ ਸਾਧ ਸੰਗਤ ਤਗੜੇ ਹੋ ਕੇ ਜਿਹੜੀ ਚੰਗੀ ਸਰਕਾਰ ਹੋਵੇ ਉਹਦੇ ਲੋਕਾਂ ਕੋਲ ਕੰਮ ਜਿਹੜੇ ਉਹ ਪਹੁੰਚਾਉਣੇ ਚਾਹੀਦੇ ਆ। ਇਨਕਲਾਬ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਸ਼੍ਰੀ ਅਰਵਿੰਦ ਕੇਜਰੀਵਾਲ! ਸਰਦਾਰ ਭਗਵੰਤ ਸਿੰਘ ਮਾਨ! ਇਨਕਲਾਬ! ਝਾੜੂ ਵਾਲਾ ਬਟਨ ਜੇ ਇੰਨਾ ਕੁ ਨੱਪ ਦਿਓ, ਇੰਨਾ ਕੁ ਨੱਪ ਦਿਓ ਕਿ ਵਿਰੋਧੀਆਂ ਦੀਆਂ ਚੀਕਾਂ ਨਿਕਲ ਜਾਣ।